ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ ਬਾਜਾਂ ਵਾਲਿਆ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਬਾਜਾਂ ਵਾਲਿਆ।
ਧੰਨ ਗੁਰੂ ਬਾਜਾਂ ਵਾਲਿਆ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਧੰਨ ਗੁਰੂ ਬਾਜਾਂ ਵਾਲਿਆ।
ਪੈਗੰਬਰ ਬੁਲੰਦ ਨਾ, ਜਿਹਨੇ ਪੜ੍ਹਿਆ ਜਾਂ ਸੁਣਿਆ ਹਾਲ ਕਿਤੇ ਤੇਰੇ ਵਰਗੀ, ਵਰਗੀ ਨਾ ਮਿਲੂ ਮਿਸਾਲ ਕਿਤੇ ਤੇਰੇ ਵਰਗੀ।
ਦਿਲ ਚਾਹੁੰਦਾ ਕਰਾਂ ਜਸ ਤੇਰਾ, ਨਹੀਂ ਕਲਮ ਚੁੱਕਣ ਦਾ ਜੇਰਾ। ਫੜੋ ਪੂਰਨ ਗੁਰੂ ਜੀ ਮੇਰਾ, ਦਿਓ ਪੂਰਨ ਮਨੋਰਥ ਸਾਲੀ ਦਾ ਝੰਡਾ ਝੁੱਲਣਾ, ਝੰਡਾ ਝੁੱਲਣਾ ਪੰਥ ਦੇ ਬਾਲੀ ਦਾ ਝੰਡਾ ਝੁੱਲਣਾ।
ਭਾਗ ਗਿਆ, ਭਾਗ ਗਿਆ ਸੁੱਤੇ ਹਿੰਦ ਦੇ।
ਧੁੱਪ ਕਹਿਰ ਦੀ ਨਾਲ ਕੁਮਲਾਇਆ, ਖੂਨ ਜੜ੍ਹਾਂ ਚ ਜਿਸਮ ਦਾ ਪਾਇਆ, ਫਿਰ ਖਿੜਿਆ ਚਮਨ ਏ। ਝੰਡਾ ਝੁੱਲਣਾ ਪੰਥ ਦੇ ਬਾਲੀ ਦਾ, ਬਾਲੀ ਦਾ ਝੰਡਾ ਝੁੱਲਣਾ।
ਆਈ ਸ਼ਰਨ ਪੰਡਤ ਕਸ਼ਮੀਰੀ, ਕਰੀ ਦਿਲ ਚੋਂ ਦੂਰ ਦਿਲਗੀਰੀ, ਫਿਰ ਦਿਲ ਦਾ ਦਰਦ ਅਖੀਰੀ, ਪਿਆ ਦੱਸਣ ਗੁਰੂ ਗੋਬਿੰਦ ਨੂੰ ਜੀ ਪਿਤਾ ਵਰਗੇ, ਵਰਗੇ ਬਚਾ ਗਏ ਹਿੰਦ ਨੂੰ ਜੀ ਪਿਤਾ ਵਰਗੇ।
ਜੋਧਾ, ਕਿਵੇਂ ਅਹਿਸਾਨ ਭੁੱਲਾਂਗੇ ਉਹਦਾ, ਐਸੀ ਘਾਲਣਾ ਦੇਸ਼ ਤੋਂ ਘਾਲੀ ਦਾ ਝੰਡਾ ਝੁੱਲਣਾ, ਝੰਡਾ ਝੁੱਲਣਾ ਪੰਥ ਦੇ ਬਾਲੀ ਦਾ ਝੰਡਾ ਝੁੱਲਣਾ।
ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ। ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ। ਆਪੇ ਗੁਰ
ਕਲਗੀਆਂ ਵਾਲਾ ਬਾਜਾਂ ਵਾਲਾ, ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ।
ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ, ਆਪੇ ਗੁਰ ਚੇਲਾ ਜੀ, ਕਲਗੀਆਂ ਵਾਲਾ ਬਾਜਾਂ ਵਾਲਾ।
ਬਾਜਾਂ ਵਾਲੇ ਦਾਤਾਰ ਸਤਿਗੁਰਾਂ ਦਾ ਪ੍ਰਕਾਸ਼ ਆਪਾਂ ਨੂੰ ਪਤਾ, ਮਾਤਾ ਜੀ ਨੂੰ ਵੀ ਲੱਗਿਆ ਹੋਵੇ, ਪਰ ਫੇਰ ਭੱਜ ਕੇ ਜਾ ਕੇ 5.5 ਸਾਲ ਦੀ ਉਮਰ ਗੋਬਿੰਦ ਰਾਏ ਵਿੱਚ ਲੈ ਕੇ ਆਦੇ, ਮੇਰੇ ਲਾਲ ਘਬਰਾ ਨਾ ਪੁੱਤਰ, ਇਹੋ ਜਿਹੇ ਸੈਂਕੜੇ ਕੰਗਣ ਮੈਂ ਤੁਹਾਡੇ ਪਿਆਰ ਤੋਂ ਤੁਹਾਡੇ ਸੀਸ ਤੋਂ ਵਾਰ ਸਕਦੀ ਹਾਂ। ਚੱਲ ਭੋਜਨ ਪਤਾ ਲੱਗਿਆ ਸੋਨੇ ਦੀ ਰਾਏ ਨੂੰ ਸਿੱਖ ਵੀ ਆ ਗਏ। ਉੱਥੇ ਜਾ ਕੇ ਪੁੱਛਦੇ ਆ ਮਾਤਾ ਜੀ, ਪੁੱਤਰਾ ਕੰਗਣ ਕਿੱਥੇ ਕੁ ਡਿੱਗਿਆ? ਦੂਜਾ ਕੰਗਣ ਵੀ ਮਹਾਰਾਜ ਜੀ ਨੇ ਮਾਰਿਆ, ਐ ਵਗਾ ਕੇ ਮਾਰਿਆ ਮਾਤਾ ਜੀ, ਜਿੱਥੇ ਆਹ ਕੰਗਣ ਡਿੱਗਿਆ ਉੱਥੇ ਹੀ ਉਹ ਡਿੱਗਿਆ। ਮਾਤਾ ਜੀ ਹੈਰਾਨ ਹੋ ਗਏ, ਗੋਬਿੰਦ ਰਾਏ ਓਏ ਅਸੀਂ ਤਾਂ ਸੋਚਦੇ ਸੀ ਬੱਚੇ ਆਵੇ ਮਾਤਾ ਜੀ ਪਹਿਲਾਂ ਵੀ ਡਿੱਗਿਆ ਨਹੀਂ, ਪਹਿਲਾਂ ਵੀ ਇਹਨਾਂ ਨੇ ਇਸੇ ਤਰ੍ਹਾਂ ਖਿੱਚਿਆ। ਮਾਤਾ
ਮੇਰੇ ਵੱਲ ਹੈ ਤਾਂ ਕਿਆ ਮੋਹ ਸੰਗਾ, ਤੁਧ ਸਭ ਖੁਮਾਰੀਆਂ ਨਿਤ ਰਹਿਣ ਚੜੀਆਂ ਸੰਗਤਾਂ ਦੇ ਵਿੱਚ।
ਪਿੰਗਲੇ ਚੜ ਤੇਰੇ ਵੇੜੇ, ਚੜੋ ਖੁਆਰੀ ਪਿੰਗਲੇ ਚੜ ਤੇਰੇ ਵੇੜੇ, ਗਲ ਦੇ ਵਿੱਚ ਸ਼ਿੰਗਾਰ।
ਪਰਮ ਸਾਧ ਸੰਗਤ, ਵੱਡੇ ਭਾਗਾਂ ਵਾਲਿਓ, ਇਹ ਪੜਾਅ ਦੇ ਉੱਤੇ ਜਿਨ੍ਹਾਂ ਵੀ ਗੁਰਮੁਖ ਪਿਆਰਿਆਂ ਨੇ ਸੰਗਤ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ, ਚਾਹ ਪਾਣੀ ਦਾ ਕੀਤਾ, ਨਾਲ ਦੀ ਨਾਲ ਸਤਿਗੁਰਾਂ ਨੂੰ ਵੀ ਰੁਮਾਲਾ ਭੇਟੇ ਕੀਤੇ ਗਏ ਨੇ ਔਰ ਸਰੋਪੇ ਭੇਟਾ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰਾ ਹੀ ਨਗਰ ਜੁੜ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਸਾਲਾਨਾ ਦਾ ਪ੍ਰੋਗਰਾਮ ਕਰਦੇ ਹਨ। ਬਹੁਤ ਹੀ ਉਤਸ਼ਾਹ ਹੈ ਨਗਰ ਦੇ ਵਿੱਚ। ਸਾਰਿਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਦੇ ਤਾਰਨੇ ਨੂੰ, ਜੋਤੀ ਨਿਰੰਜਣੀ ਆਈ, ਦੁਨੀਆ ਦੇ ਤਾਰਨੇ ਨੂੰ।
ਤੇ ਵੀ ਮੈਂ ਭੇਜਦੇ ਆ। ਸੇਵਾਦਾਰਾਂ ਦਾ ਪਹਿਰਾ ਲੱਗ ਗਿਆ। ਇੰਨੇ ਨੂੰ ਦੂਰ ਤੋਂ ਆਵਾਜ਼ ਆਉਣ ਲੱਗ ਗਈ, ਕਿਤੇ ਤਮਾਸ਼ਾ ਹੋਣ ਲੱਗ ਗਿਆ। ਅੱਧੇ ਸਿੰਘ ਕਹਿੰਦੇ, ਭਾਈ ਚਲੋ, ਮਹਾਰਾਜ ਤਾਂ ਅੰਦਰ ਸੁੱਤੇ ਪਏ ਨੇ, ਕੁੰਡੀ ਵੀ ਲੱਗੀ ਹੋਊ, ਜਾ ਕੇ ਦੇਖੀਏ। ਅੱਧੇ ਕਹਿੰਦੇ ਵੀ ਨਹੀਂ ਜਾਣਾ, ਡਿਊਟੀ ਤੇ ਰਹਾਂਗੇ ਹਾਜ਼ਰ। ਮਰਜ਼ੀ ਕਹਿ, ਸਾਰਾ ਕੁਝ ਪ੍ਰਵਾਨ ਆ, ਦੱਸ ਭਲਾ ਕੀ ਕਹਿਣਾ? ਮਹਾਰਾਜ, ਆਪਣੇ ਨਗਾਰੇ ਦਾ ਨਾਮਕਰਨ ਕੀਤਾ ਜਾਵੇ। ਦਤਾਰ ਸਤਿਗੁਰ ਕਹਿੰਦੇ, ਤੇਰਾ ਸਵਾਲ ਬਹੁਤ ਵਧੀਆ, ਵਿਚਾਰ ਤੇਰੇ ਚੰਗੇ ਆ। ਉਹ ਆਨੰਦ ਚੰਦ, ਨਗਾਰਾ ਹੁੰਦਾ ਸੈਨਾ ਦੇ, ਆਪਣੀ ਸੈਨਾ ਹੈ ਰਾਣਾ ਨੂੰ ਜਿੱਤਣ ਵਾਲੀ। ਓਏ ਜਦ ਆਪਣੀ ਸੈਨਾ ਜਿੱਤਣ ਵਾਲੀ ਹੈ ਨਾ ਰਾਣਾ ਨੂੰ, ਰਣਜੀਤ, ਆਪਣੇ ਨਗਾਰੇ ਦਾ ਨਾਮ ਵੀ ਰਣਜੀਤ ਆ। ਮਹਾਰਾਜ ਜੀ ਕਹਿੰਦੇ, ਅੱਜ ਤੋਂ ਇਹਦਾ ਨਾਮਕਰਨ ਕੀਤਾ ਹੈ ਰਣਜੀਤ ਨਗਾਰਾ। ਰਣਜੀਤ ਨਗਾਰੇ ਤੇ
ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਉਹ ਕੌਡਾਂ ਦੇ ਤੜੇ ਬਰਾਬਰ ਹੀਰਾ ਹੁਣ ਤੁਲਦਾ ਨਾ, ਦਿੱਲੀ ਦਾ ਚੌਂਕ ਚਾਂਦਨੀ ਸਿੰਘਾਂ ਨੂੰ ਭੁੱਲਦਾ ਨਾ। ਬਿਲਕੁਲ ਨਾ ਹੰਸ ਸਹਿਣਗੇ ਦਾਬਾ ਹੁਣ ਕਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਪੈ ਨਹੀਂ ਸਕਦਾ।
ਹਾਏ ਬਣਨਾ ਹੈ ਥੰਮ੍ਹ ਧਰਮ ਦਾ ਮੇਰੇ ਸਰਦਾਰਾਂ ਨੇ, ਗਿੱਦੜਾਂ ਤੋਂ ਨਹੀਂ ਤਿਲਕਣਾ ਸ਼ੇਰਾਂ ਦੀਆਂ ਡਾਰਾਂ ਨੇ। ਤੂੰ ਵੀ ਹੁਣ ਛੱਡ ਦੇ ਜੀਵਨ ਲਾਡਾਂ ਚਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਉਹ ਪੈਂਦਾ ਮੁੱਲ 1.25 ਰੁਪਈਆ ਹਿੰਦੂਆਂ ਦੀ ਲੜਕੀ ਦਾ, ਭਾਂਬੜ ਮੁਸ਼ਕਲ ਬੁਝਣਾ ਅਗਨੀ ਜੋ ਭੜਕੀ ਦਾ। ਧੀਆਂ ਨੂੰ ਸੁੱਖ ਨਹੀਂ ਮਿਲਦਾ ਮਮਤਾ ਦੀ ਛਾਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਰਣਜੀਤ ਨਗਾਰਾ ਦੁਨੀਆ ਤੇ ਖੜਕੂਗਾ, ਜ਼ਾਲਮ ਜੋ ਤਖਤ ਦਿੱਲੀ ਦਾ ਸੁਣ ਕੇ ਤੇ ਧੜਕੂਗਾ, ਕੁੱਜੀਆਂ ਵਿੱਚ ਨਹੀਂ ਸਮਾਉਂਦਾ।
ਓਏ ਹੱਥ ਵਾਲਾ ਚੱਲੂ, ਦੂਜੇ ਹੱਥ ਖੰਡੇ ਮਾਂ, ਰਾਖੀ ਮੈਂ ਕਰੂੰ ਧਰਮ ਦੀ, ਪਾਣੀ ਦਰਿਆਵਾਂ ਦਾ, ਕੁੱਜੀਆਂ ਵਿੱਚ ਪੈ ਨਹੀਂ ਸਕਦਾ।
ਕਾਰਨਾਮੇ ਕਰ ਗਏ। ਸੂਬਾ ਸਰਹੰਦ ਸੋਚੀਂ ਉਹਦੇ ਕੋਲੋਂ ਡਰ ਗਏ। ਸਾਹਿਬਜ਼ਾਦਿਆਂ ਦੇ ਜਿਹਾ ਘਰ ਘਰ ਵਿੱਚ, ਪਰ ਜੱਗ ਨਹੀਂ ਹੁੰਦਾ ਉਮਰਾਂ ਦਾ ਅਣਖਾਂ ਦੇ ਨਾਲ ਸਬੰਧ ਨਹੀਂ ਹੁੰਦਾ। ਉਮਰਾਂ ਦਾ ਅਣਖਾਂ ਦੇ ਨਾਲ ਸਬੰਧ ਨਹੀਂ ਹੁੰਦਾ। ਜਿਹੜੇ ਤੇਰੇ ਜਵਾਬ ਸੂਤੇ ਸਾਂਭ ਕੇ ਰੱਖੀਂ ਸਵਾਲਾਂ ਨੂੰ, ਏਦਾਂ ਕਿਵੇਂ ਝੁਕਾ ਦੇਂਗਾ ਤੂੰ ਗੁਰੂ ਗੋਬਿੰਦ ਦੇ ਲਾਲਾਂ ਨੂੰ? ਸ਼ਹੀਦੀ ਕਿਹਨੂੰ ਕਹਿੰਦੇ ਪਤਾ ਲੱਗਦਾ ਨਾ ਜੇ ਸਰਹੰਦ ਨਹੀਂ ਹੁੰਦਾ, ਉਮਰਾਂ ਦਾ ਅਣਖਾਂ ਦੇ ਨਾਲ ਸਬੰਧ ਨਹੀਂ ਹੁੰਦਾ। ਉਮਰਾਂ ਦਾ ਅਣਖਾਂ ਦੇ ਨਾਲ ਸਬੰਧ ਨਹੀਂ ਹੁੰਦਾ।
ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਕਿ ਉਹ ਰਲ ਮਿਲ ਕੇ ਇਹਨਾਂ ਨੇ ਪ੍ਰੋਗਰਾਮ ਕੀਤਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਕਹਾਵਤ ਪਹਿਲਾਂ ਦੀ ਸੱਚੀ ਹੈ ਵੀ ਜਿਹੜੇ ਪੰਧੇਰ ਹੁੰਦੇ ਨੇ, ਹੌਲੀ ਹੌਲੀ ਉਹਨਾਂ ਦੀ ਸੁਰਤ ਆਉਂਦੀ ਹੈ। ਕਈ ਦਿਨਾਂ ਤੋਂ ਬੋਲਦੇ ਰਹੇ ਵੀ ਭਾਈ ਦੱਸੋ ਕਿਹਨੇ ਲੰਗਰ ਲਾਉਣਾ, ਕਿਹਨੇ ਲਾਉਣਾ ਨੇ, ਕਿਸੇ ਨੇ ਨਾ ਕਹੀ ਨਹੀਂ ਵੀ ਅਸੀਂ ਲੰਗਰ ਲਾਉਣਾ। ਅੱਜ ਦੀ ਇੱਕ ਦੋ ਦਿਨ ਦੇ ਵਿੱਚ ਹੀ ਸਾਰੇ ਉਹ ਕਹਿੰਦੇ ਅਸੀਂ ਲਾਉਣਾ, ਉਹ ਕਹਿੰਦੇ ਅਸੀਂ ਲਾਉਣਾ। ਕਿਰਪਾ ਕਰਕੇ ਜਦ ਪ੍ਰੋਗਰਾਮ ਹੁੰਦਾ ਹੈ, ਪਹਿਲਾਂ ਦੱਸ ਦਿਆ ਕਰੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਰਲ ਮਿਲ ਕੇ ਇਹ ਪ੍ਰੋਗਰਾਮ ਕੀਤਾ ਹੈ। ਅੱਗੇ ਵਾਸਤੇ ਵੀ ਇਹੋ ਜਿਹਾ ਮੇਲ ਮਿਲਾਪ ਰੱਖਿਆ ਕਰੋ। ਕੋਟ ਕੋਟ ਧੰਨਵਾਦ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਤੁਹਾਡੇ ਇੱਥੇ ਆ ਕੇ ਦਰਸ਼ਨ ਦਿੱਤੇ ਹਨ। ਸਾਰੀਆਂ ਸੰਗਤ ਨੇ, ਕਵੀਸ਼ਰੀ ਜਥਿਆਂ ਦਾ, ਰਾਗੀ ਜਥਿਆਂ ਦਾ, ਕਿਉਂਕਿ ਰਾਗੀ ਥੋੜ੍ਹੇ ਸੁੱਕੇ ਰਹਿ ਜਾਂਦੇ ਨੇ, ਇਸ ਕਰਕੇ ਇਹਨਾਂ ਦਾ ਵੀ ਮਾਣ ਤਾਣ ਹੋਣਾ ਚਾਹੀਦਾ ਹੈ। ਸਾਰੀਆਂ ਸੰਗਤਾਂ ਦਾ ਫੇਰ ਤੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਤਾ ਲਹੀਐ ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ।
ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ।
ਸੁਖ ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ।
ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੁਧ ਭਾਵੈ ਤਾਂ ਨਾਮ ਜਪਾਵੈ, ਤੁਧ ਭਾਵੈ ਤਾਂ ਨਾਮ ਜਪਾਵੈ।
ਤੇਰਾ ਦਿੱਤਾ ਲਹੀਐ, ਸੁਖ ਤੇਰਾ ਦਿੱਤਾ ਲਹੀਐ।
ਪੂਰੀਆਂ ਕਰਦੀ ਐ, ਪੂਰੀਆਂ ਕਰਦੀ ਐ, ਪੂਰੀਆਂ ਕਰਦੀ, ਪੂਰੀਆਂ ਕਰਦੀ, ਪੂਰੀਆਂ ਕਰਦੀ ਐ, ਪੂਰੀਆਂ ਕਰਦੀ, ਪੂਰੀਆਂ ਕਰਦੀ, ਪੂਰੀਆਂ ਕਰਦੀ,
ਵਾਹਿਗੁਰੂ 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 ਵਾਹਿਗੁਰੂ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.